ਸ਼ਲੋਕ ਭਗਤ ਕਬੀਰ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਬੀਰ ਮੇਰੀ ਸਿਮਰਨੀ, ਰਸਨਾ ਉਪਰ ਰਾਮ। ਆਦ ਜੁਗਾਦ ਸਗਲ ਭਗਤ, ਤਾਕੋ ਸੁਖ ਬਿਸਰਾਮ। ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇ ਹਾਰ, ਬਲਿਹਾਰੀ ਇਸ ਜਾਤ ਕੋ ਜਿਹ ਜਪਿਆ ਸਿਰਜਣਹਾਰ। ਸ਼ਲੋਕ ਭਗਤ ਕਬੀਰ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ, ਪਰਮਾਤਮਾ ਇੱਕ ਹੈ, ਉਸ ਦੀ ਹੀ ਹੀ ਕਾਰ ਹੈ, ਸ੍ਰਿਸ਼ਟੀ ਦਾ ਮਾਲਕ ਹੈ। ਸਤਿਗੁਰ ਪ੍ਰਸਾਦ, ਸਤਿਗੁਰ ਦੀ ਕਿਰਪਾ ਦੇ ਨਾਲ ਉਸ ਦੀ ਪ੍ਰਾਪਤੀ ਹੈ। ਪ੍ਰਸਾਦ, ਸਤਿਗੁਰ ਪ੍ਰਸਾਦ, ਸਤਿਗੁਰੂ ਦੀ ਕਿਰਪਾ ਦੇ ਨਾਲ ਉਹਦੀ ਪ੍ਰਾਪਤੀ ਹੈ। ਸ਼ਲੋਕ ਕਬੀਰ ਮੇਰੀ ਸਿਮਰਨੀ, ਰਸਨਾ ਉੱਪਰ ਰਾਮ। ਕਬੀਰ ਜੀ ਮਹਾਰਾਜ ਬਾਣੀ ਰਾਹੀਂ ਸੰਗਤਾਂ ਨੂੰ ਉਪਦੇਸ਼ ਕਰਦੇ ਹਨ, ਗਿਆਨ ਦਾ ਚਾਨਣਾ ਵਰਸਾਉਂਦੇ ਹਨ, ਇਲਾਹੀ ਬਾਣੀ ਰੱਬੀ ਬਾਣੀ ਨਾਲ ਜੋੜਦੇ ਹੋਏ ਮਾਰਗ ਪ੍ਰਦਰਸ਼ਨ ਕਰਦੇ ਹਨ। ਕੀ ਦੱਸਦੇ ਹਨ? ਕਬੀਰ ਮੇਰੀ ਸਿਮਰਨੀ, ਜਿਹੜਾ ਪਰਮਾਤਮਾ ਦਾ ਸਿਮਰਨਿਆ ਨਾਮ ਹੈ, ਕਿੱਦਾਂ ਜਪਣਾ ਤੇ ਕਿੱਦਾਂ ਜਪਿਆ ਜਪਿਆ ਜਾਂਦਾ ਹੈ। ਸਿਮਰਨੀ ਰਸਨਾ ਉੱਪਰ ਰਾਮ, ਕਿੱਦਾਂ ਰਸਨਾ ਦੇ ਰਾਹੀਂ ਪ੍ਰਭੂ ਦਾ ਜਾਪ ਕੀਤਾ ਜਾਂਦਾ ਹੈ, ਹਿਰਦੇ ਚੋਂ ਉਹਨੂੰ ਧਿਆਇਆ ਜਾਂਦਾ ਹੈ, ਉਹਦੀ ਆਰਾਧਨਾ ਅੰਦਰੋਂ ਹਿਰਦੇ ਚੋਂ ਭਾਵਨਾ ਦੇ ਨਾਲ ਪ੍ਰਗਟ ਹੁੰਦੀ ਹੈ ਤੇ ਰੋਸ਼ਨੀ ਦੇ ਚਿਰਾਗ ਜਿਹੜਾ ਜਗਦਾ ਹੈ ਉਸ ਦੀ ਰੁਸ਼ਨਾਈ ਹੁੰਦੀ ਹੈ। ਤੇ ਸਿਮਰਨੀ, ਜਿਹੜੀ ਸਿਮਰਨੀਆਂ ਮਾਲਾ ਪਾਈ ਆ, ਮਾਲਾ ਦੇ ਨਾਲ ਜਦੋਂ ਜਾਪ ਕਰਦੇ ਹਾਂ ਤੇ ਮਾਲਾ ਦੇ ਨਾਲ ਜਪਣ ਦੇ ਨਾਲ ਕੀ ਹੁੰਦਾ ਹੈ, ਜਿਹੜਾ ਧਿਆਨ ਹੈ ਉਹ ਮਾਲਾ ਦੇ ਵਿੱਚ ਹੀ ਰਹਿ ਜਾਂਦਾ ਹੈ, ਇੱਧਰ ਉੱਧਰ ਭਟਕ ਜਾਂਦਾ। ਜਿਹੜਾ ਮਾਲਕ ਦੇ ਨਾਲ ਰਾਮ ਪ੍ਰਭੂ ਦਾ ਨਾਮ ਦੇ ਨਾਲ ਜੁੜਨਾ ਆ, ਅੰਦਰੋਂ ਜਿਹੜੀ ਆਵਾਜ਼ ਆ, ਜਿਹੜੀ ਅੰਦਰੋਂ ਜਿਹੜੀ ਮਾਲਕ ਦੇ ਨਾਲ ਗੱਲ ਜੁੜਦੀ ਹੈ, ਉਹ ਤਾਂ ਨਹੀਂ ਜੁੜਦੀ, ਭਟਕ ਦੋ ਪਾਸੇ ਮਨ ਹੋ ਜਾਂਦਾ। ਸਿਮਰਨੀ ਕਹਿੰਦੇ ਜਿਹੜੀ ਮਾਲਾ ਆ, ਕਾਠ ਦੀ ਮਾਲਾ ਆ, ਤੇ ਜਿਹੜੀ ਆਪਾਂ ਮਾਲਾ ਦੇ ਨਾਲ ਸਿਮਰਨ ਨਾਮ ਜਪਦੇ ਹਾਂ, ਸਿਮਰਨ ਕਰਦੇ ਹਾਂ, ਉਹਦੇ ਨਾਲ ਤੇ ਸਮਾਂ ਵੀ ਬੇਕਾਰ ਚਲਾ ਜਾਂਦਾ ਹੈ, ਕਿਉਂਕਿ ਜਿਹੜਾ ਅੰਦਰੋਂ ਹਿਰਦੇ ਦੇ ਵਿੱਚੋਂ ਨਾਮ ਜਪਣਾ, ਪ੍ਰਭੂ ਦਾ ਸਿਮਰਨ ਕਰਨਾ, ਉਹੀ ਮੇਰੀ ਸਿਮਰਨੀ ਆ, ਉਹੀ ਮਾਲਾ ਆ। ਮੈਂ ਤਾਂ ਅੰਦਰੋਂ ਉਹਨੂੰ ਪ੍ਰਾਪ ਪ੍ਰਭੂ ਨੂੰ ਪ੍ਰਾਪਤ ਕੀਤਾ ਆ ਤੇ ਅੰਦਰੋਂ ਉਹਦਾ ਜਾਪ ਕਰਕੇ, ਅਰਾਧਨਾ ਕਰਕੇ ਹੀ ਉਹਨੂੰ ਪਾਇਆ ਜਾਂਦਾ ਹੈ। ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਜਿਹੜੇ ਰਸਨਾ ਦੇ ਵਿੱਚ ਪ੍ਰਭੂ ਦਾ ਨਾਮ ਹੈ, ਪ੍ਰਭੂ ਦਾ ਨਾਮ ਹੈ, ਉਹ ਜਪਦੇ ਹੈ, ਉਹੀ ਮੇਰੀ ਸਿਮਰਨੀ ਹੈ। ਆਦਿ ਜੁਗਾਦਿ ਸਗਲ ਭਗਤ ਤਾਕੋ ਸੁਖ ਬਿਰਸ ਰਾਮ। ਆਦ ਆਦ ਜੁਗਾਦ, ਆਦ ਤੋਂ ਜੁਗਾਂ ਤੋਂ ਉਹਦੀ ਭਗਤੀ ਜਿਹੜਾ ਜੁਗਾਂ ਜੁਗਾਂ ਤੋਂ ਆ, ਆਦਿ ਕਾਲ ਤੋਂ ਆ ਤੇ ਜੁਗਾਂ ਜੁਗਾਂ ਤੋਂ ਆ, ਉਹਦੀ ਭਗਤੀ ਸਦਾ ਨਿਰੰਤਰ ਹੈ, ਉਹਦਾ ਨਾਮ ਸਥਿਰ ਹੈ। ਤੇ ਜਿਹੜੇ ਭਗਤੀ ਕਰਦੇ ਆ, ਭ ਭਜਨ ਦੇ ਨਾਲ, ਪ੍ਰਭੂ ਦੇ ਨਾਮ ਦੇ ਨਾਲ ਜੁੜੇ ਹੋ ਆ, ਤੇ ਸਗਲ ਭਗਤ ਭਗਤੀ ਦੇ ਨਾਲ ਭਗਤੀ ਮਾਰਗ ਚੱਲ ਕਰਕੇ ਹੀ ਬੰਦੇ ਨੂੰ, ਇਨਸਾਨ ਨੂੰ ਸੋਝੀ ਆਉਂਦੀ ਹੈ ਤੇ ਮਾਰਗ ਜਿਹੜਾ ਮਾਰਗ ਦਾ ਰਾਸ ਰਸਤਾ ਜਿਹੜਾ ਆ ਉਹਦੇ ਮਿਲਦਾ ਹੈ, ਰਸਤਾ ਮਿਲਦਾ ਹੈ, ਰਸਤਾ ਮਾਰਗ ਪ੍ਰਾਪਤ ਹੁੰਦਾ ਹੈ। ਤੇ ਉਹ ਮਾਲਕ ਦੀ ਰਹਿਮਤ ਹੋਵੇ ਤਾਂ ਉਹ ਸ਼ੁਭ ਭਾਵਨਾ ਦੇ ਨਾਲ ਤੇ ਉਹ ਉਸ ਮਾਲ ਲਗਨ ਦੇ ਨਾਲ ਹੀ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਜਾਪ ਕਰਦਾ ਹੈ, ਸਿਮਰਨ ਕਰਦਾ ਹੈ ਇਨਸਾਨ, ਬੰਦਾ ਪ੍ਰਾਣੀ ਦੁਨੀਆ ਦੇ ਵਿੱਚ ਆਉਂਦਾ ਹੈ।
ਰਸਨਾ ਉਪਰਾਮ ਆਦਿ ਜੁਗਾਦਿ ਸਗਲ ਭਗਤ, ਸਗਲ ਸਾਰਾ ਸੰਸਾਰ ਤੇ ਉਹਦੇ ਭਗਤੀ ਦੇ ਨਾਲ ਜੁੜਿਆ ਆ, ਜੋ ਨਾਮ ਜਪਦਾ ਹੈ, ਤਾ ਕੋ ਸੁਖ ਵਿਸਰਾਮ, ਫਿਰ ਸਾਰੇ ਸੁੱਖ ਮਿਲਦੇ ਆ। ਜਿਹੜਾ ਆਨੰਦਮਈ ਜੀਵਨ ਪ੍ਰਾਪਤ ਹੁੰਦਾ ਹੈ, ਉਹ ਨਾਮ ਦੇ ਨਾਲ ਹੀ, ਸਿਮਰਨ ਕਰਕੇ ਹੀ ਪ੍ਰਾਪਤ ਹੁੰਦਾ ਹੈ। ਜਿੱਦਾਂ ਗੁਰੂ ਸਾਹਿਬਾਂ ਨੇ ਦੁਨੀਆ ਤੇ ਨਾਮ ਕਮਾਇਆ, ਦੁਨੀਆ ਤੇ ਇਸ ਉੱਚ ਉੱਚ ਪਦਵੀ ਨੂੰ ਪਹੁੰਚੇ, ਤੇ ਅੱਜ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਗੁਰੂ ਕਬੀਰ ਜੀ ਮਹਾਰਾਜ ਬਾਣੀ ਰਾਹੀਂ, ਅਗਲੇ ਸ਼ਲੋਕ ਰਾਹੀਂ ਕੀ ਮਹਾਰਾਜ ਦੱਸਦੇ ਹਨ? ਕਬੀਰ ਮੇਰੀ ਜਾਤ ਕੋ ਸਭ ਕੋ ਹਸਨਿਹਾਰ। ਵੀ ਇਹ ਉਸ ਵੇਲੇ, ਜਿਸ ਵੇਲੇ ਭਗਵਾਨ ਜੀ ਦਾ, ਪ੍ਰਭੂ ਜੀ ਦਾ ਜੀ, ਸੰਤ ਸ਼੍ਰੋਮਣੀ ਗੁਰੂ ਪੀਰ ਮਹਾਰਾਜ ਜੀ ਦਾ ਦੁਨੀਆ ਤੇ ਆਗਮਨ ਹੋਇਆ, ਉਸ ਉਦੋਂ ਉਸ ਵੇਲੇ ਦੀ ਸਥਿਤੀ ਬੜੀ ਗੰਭੀਰ ਸੀਗੀ। ਮਨੁੱਖਤਾ ਦੇ ਵਿੱਚ ਐਸੀਆਂ ਵੰਡੀਆਂ ਪਈਆਂ ਹੋਈਆਂ ਸਨ ਤੇ ਮਤਭੇਦ ਬਹੁਤ ਸੀਗੇ। ਤਾਂ ਐਸੇ ਗੰਭੀਰ ਹਾਲਾਤਾਂ ਦੇ ਵਿੱਚੋਂ ਉਹਨਾਂ ਦਾ ਆਗਮਨ ਹੋਇਆ ਤੇ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਇਸ ਤਰ੍ਹਾਂ ਦਾ ਬੋਲਬਾਲਾ ਸੀਗਾ, ਤੇ ਜਿਸ ਫਿਰਕੇ ਦੇ ਦਾ ਵਿੱਚ ਉਹਨਾਂ ਦਾ ਆਗਮਨ ਹੋਇਆ, ਲੋਕ ਉਸ ਨੂੰ ਬਹੁਤ ਦੂਸਰੀ ਨਿਗਾਹ ਦੇ ਨਾਲ, ਬੁਰੀ ਭਾਵਨਾ ਦੇ ਨਾਲ ਜਾਂ ਦੂਸਰੇ ਤਰ੍ਹਾਂ ਨਾਲ ਹਾਸਾ ਮਖੌਲ ਦੇ ਨਾਲ ਤੱਕਦੇ ਸਨ। ਮੇਰੀ ਜਾਤ ਕੋ ਸਭ ਕੋ ਹਸਲੇ ਹਾਰ, ਮੇਰੀ ਜਾਤ ਨੂੰ ਭੰਡ ਕੇ ਤਾਂ ਹਾਸਾ ਮਖੌਲ ਕਰਦੇ ਇਹ ਦੁਨੀਆ ਵਾਲੇ। ਸੰਸਾਰ ਐਸਾ, ਇਹ ਸੰਸਾਰ ਦਾ ਜਿਹੜਾ ਹਾਲਾਤ ਇੱਦਾਂ ਦੇ ਉਹਨਾਂ ਦਾ ਉਸ ਵੇਲੇ ਦਾ ਟਾਈਮ ਇਸ ਤਰ੍ਹਾਂ ਦਾ ਸੀਗਾ, ਬੜੀ ਗੰਭੀਰ ਸਥਿਤੀ ਸੀਗੀ। ਮੇਰੀ ਜਾਤ ਕੋ ਸਭ ਕੋ ਹਸਨੇ ਹਾਰ, ਸਭ ਹੱਸ ਰਹੇ ਸੀਗੇ, ਕਿਉਂਕਿ ਤੇ ਕਿਉਂਕਿ ਮਾਲਕ ਦੇ ਨਾਲ ਜੁੜਨਾ, ਮਾਲਕ ਦੀ ਬੰਦਗੀ ਕਰਨੀ, ਨਾਮ ਦੇ ਨਾਲ ਜੁੜ ਕਰਕੇ ਜੀਵਨ ਨੂੰ ਚਲਾਉਣਾ ਬੜਾ ਹੀ ਮੁਸ਼ਕਲ ਹੋ ਜਾਂਦਾ ਹੈ। ਤੇ ਬੜੀਆਂ ਹੀ ਮੁਸ਼ਕਲਾਂ ਦੇ ਵਿੱਚ, ਕਠਿਨਾਈਆਂ ਦੇ ਵਿੱਚੋਂ ਉਹਨਾਂ ਨੇ ਸਮਾਂ ਸਮੇਂ ਦੇ ਵਿੱਚੋਂ ਅੱਗੇ ਆਪਣੇ ਸਮੇਂ ਨੂੰ, ਜ਼ਿੰਦਗੀ ਨੂੰ ਤੋਰਿਆ, ਪਾਸ ਕੀਤਾ ਤੇ ਇੱਥੇ ਤੱਕ ਪਹੁੰਚੇ, ਬੰਦਗੀ ਕੀਤੀ, ਸਿਮਰਨ ਕੀਤਾ, ਨਾਮ ਜਪਿਆ, ਦੁਨੀਆ ਨੂੰ ਚੰਗੇ ਉਪਕਾਰਾਂ ਨੂੰ ਪਰਉਪਕਾਰ ਕਰਦੇ ਹੋਏ ਦੁਨੀਆ ਨੂੰ ਚਾਨਣਾ ਕਰਾਇਆ।
ਬਲਿਹਾਰੀ ਇਸ ਜਾਤ ਕੋ ਸੇ ਜਪਿਆ ਸਿਰਜਣਹਾਰ। ਤੇ ਬੇਸ਼ੱਕ ਦੁਨੀਆ ਨੇ ਮਖੌਲ ਕੀਤਾ, ਲੇਕਿਨ ਉਹ ਇਸ ਪਦਵੀ ਤੇ ਪਹੁੰਚੇ, ਇੰਨੀ ਰੂਹਾਨੀਅਤ ਦੇ ਮਾਲਕ ਹੋਏ। ਉਹਨਾਂ ਨੇ ਬਾਣੀ ਪੜ੍ਹੀ, ਬੰਦਗੀ ਕੀਤੀ, ਤਪ ਕੀਤਾ, ਸਿਮਰਨ ਕੀਤਾ। ਜੇ ਜਪਿਆ ਸਿਰਜਣਹਾਰ ਨੂੰ, ਉਹਨੂੰ ਸਿਰਜਣਹਾਰ ਦੀ ਉਹਦਾ ਜਾਪ ਕੀਤਾ, ਨਾਮ ਜਪ ਕੇ ਤਾਂ ਦੁਨੀਆ ਤੇ ਐਸਾ ਪਦਵੀ ਪ੍ਰਾਪਤ ਕੀਤੀ ਔਰ ਦੁਨੀਆ ਨੂੰ ਦੱਸ ਦਿੱਤਾ ਕਿ ਪਰਮਾਤਮਾ ਕੈਸਾ ਹੈ। ਉਸ ਪ੍ਰਭੂ ਨੂੰ ਦਾ ਮਿਲਾਪ ਹੋਇਆ, ਭਰਾ ਪਰਮਾਤਮਾ ਨੂੰ ਮਿਲੇ, ਦੁਨੀਆ ਨੂੰ ਸੱਚ ਦਾ ਮਾਰਗ ਦਿਖਾਇਆ। ਐਸੇ ਦੁਨੀਆ ਦੇ ਫਿਲਾਸਫਰ ਹੋਏ ਜਿਨ੍ਹਾਂ ਨੇ ਬਾਣੀ ਦੀ ਰਚਨਾ ਕੀਤੀ ਤੇ ਜਿਹੜੇ ਬਾਣੀ ਨਾਲ ਜੁੜਦੇ ਹਨ, ਉਹਨਾਂ ਦੀ ਗੱਲ ਨੂੰ ਸਮਝਦੇ ਹਨ ਤੇ ਉਹ ਉਹਨਾਂ ਦੇ ਦੱਸੇ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲ ਕਰਦੇ ਹਨ, ਆਪਣਾ ਜੀਵਨ ਸੁਚੱਜੇ ਢੰਗ ਦੇ ਨਾਲ ਚਲਾਉਂਦੇ ਹਨ ਤੇ ਆਪਣਾ ਜੀਵਨ ਸਫਲਾ ਕਰ ਲੈਂਦੇ ਹਨ।